ਤੇ ਤੇ ਮਾਂ ਦਾ ਦੁੱਧ ਪੀਤਾ, ਤੂੰ ਮੈਨੂੰ ਬੁਲਾ, ਦੱਸ ਤੇਰਾ ਕਿੱਥੇ ਐਡਰੈਸ ਆ, ਤੇਰੇ ਘਰ ਆਉਣਾ। ਸ਼ਰਮ ਕਰ ਕੋ ਕੁਛ, ਜਾਂ ਤੇ ਸਿੱਖੀ ਨੂੰ ਕਲੰਕ ਲੈ ਸਰਦਾਰੀ ਨੂੰ।
ਦੋਸਤੋ, ਕੇ ਐਸ ਮੱਖਣ ਦੀ ਹੋਈ ਇੰਟਰਵਿਊ ਤੋਂ ਬਾਅਦ ਮੈਡ ਸੰਧੂ ਤੇ ਕੇ ਐਸ ਮੱਖਣ ਦੇ ਵਿਚਕਾਰ ਮੁੱਦਾ ਕਾਫੀ ਗਰਮ ਹੋ ਰਿਹਾ ਹੈ। ਜੀ ਹਾਂ ਦੋਸਤੋ, ਦੋਵੇਂ ਜਾਣੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੋਂ ਇੱਕ ਦੂਸਰੇ ਨੂੰ ਕਾਫੀ ਰਿਪਲਾਈ ਵੀ ਕਰ ਰਹੇ ਨੇ ਤੇ ਬੀਤੇ ਦਿਨੀ ਕੇ ਐਸ ਮੱਖਣ ਨੇ ਲਾਈਵ ਆ ਕੇ ਮੈਡ ਸੰਧੂ ਨੂੰ ਆਪਣੀ ਮੋਟਰ ਦੇ ਉੱਤੇ ਸੱਦਾ ਵੀ ਦਿੱਤਾ ਸੀ, ਜਿਸ ਦਾ ਰਿਪਲਾਈ ਨਿਹੰਗ ਸਿੰਘ ਬਾਬਾ ਹਰਜੀਤ ਸਿੰਘ ਦੇ ਵੱਲੋਂ ਕੀਤਾ ਗਿਆ ਹੈ। ਨਿਹੰਗ ਸਿੰਘ ਬਾਬਾ ਹਰਜੀਤ ਸਿੰਘ ਦਾ ਕਹਿਣਾ ਹੈ ਕਿ ਕੇ ਐਸ ਮੱਖਣ ਸਾਨੂੰ ਸੱਦਾ ਦੇਵੇ ਜਿੱਥੇ ਦੇਣਾ ਹੈ ਤੇ ਆਪਣਾ ਐਡਰੈਸ ਸੈਂਡ ਕਰੇ, ਉੱਥੇ ਆ ਕੇ ਅਸੀਂ ਇਸ ਨੂੰ ਦੱਸਾਂਗੇ ਕਿ ਕਿਵੇਂ ਕਕਾਰਾਂ ਦੀ ਤੇ ਕੇਸਾਂ ਦੀ ਬੇਅਦਬੀ ਕਰੀਦੀ ਹੈ, ਕਿਉਂਕਿ ਅੱਜ ਤੋਂ ਕੁਝ ਸਾਲ ਪਹਿਲਾਂ ਕੇ ਐਸ ਮੱਖਣ ਦੇ ਵੱਲੋਂ ਅੰਮ੍ਰਿਤ ਛਕ ਕੇ ਕੇਸ ਵੀ ਕਟਾ ਦਿੱਤੇ ਗਏ ਸੀ। ਤੇ ਨਿਹੰਗ ਸਿੰਘ ਬਾਬਾ ਹਰਜੀਤ ਸਿੰਘ ਦਾ ਕਹਿਣਾ ਹੈ ਕਿ ਕੇ ਐਸ ਮੱਖਣ ਨੇ ਆਪਣੇ ਕਕਾਰ ਲਾਹ ਕੇ ਤੇ ਕੇਸਾਂ ਦੀ ਬੇਅਦਬੀ ਕਰਕੇ ਇੱਕ ਬਹੁਤ ਵੱਡੀ ਗਲਤੀ ਕੀਤੀ ਹੈ ਤੇ ਇਸ ਨੂੰ ਬਖਸ਼ਣਾ ਨਹੀਂ ਚਾਹੀਦਾ ਸੀ। ਤੇ ਨਿਹੰਗ ਸਿੰਘ ਬਾਬਾ ਹਰਜੀਤ ਸਿੰਘ ਦੀ ਇਸ ਵੀਡੀਓ ਨੂੰ ਮੈਡ ਸੰਧੂ ਨੇ ਵੀ ਆਪਣੇ ਇੰਸਟਾਗ੍ਰਾਮ ਦੇ ਉੱਤੋਂ ਸ਼ੇਅਰ ਕੀਤਾ ਹੈ। ਮੈਡ ਸੰਧੂ ਨੇ ਇਹ ਸਟੋਰੀ ਸਾਂਝੀ ਕਰਕੇ ਲਿਖਿਆ ਹੈ ਕਿ ਜਿਸ ਦਾ ਕੋਈ ਨਹੀਂ ਹੁੰਦਾ, ਉਹਦਾ ਰੱਬ ਹੁੰਦਾ ਹੈ। ਤੇ ਦੋਸਤੋ, ਹਾਲੇ ਤੱਕ ਕੇ ਐਸ ਮੱਖਣ ਦੇ ਵੱਲੋਂ ਨਿਹੰਗ ਸਿੰਘ ਬਾਬਾ ਹਰਜੀਤ ਸਿੰਘ ਨੂੰ ਕੋਈ ਵੀ ਰਿਪਲਾਈ ਨਹੀਂ ਕੀਤਾ ਗਿਆ। ਤੇ ਬਾਕੀ ਤੁਹਾਡਾ ਇਸ ਬਾਰੇ ਕੀ ਖਿਆਲ ਹੈ, ਆਪਣੇ ਕੀਮਤੀ ਕਮੈਂਟ ਜ਼ਰੂਰ ਕਰਿਓ। ਤੇ ਹੁਣ ਤੱਕ ਲਈ ਇੰਨਾ ਹੀ, ਜਲਦੀ ਮਿਲਾਂਗੇ ਕਿਸੇ ਹੋਰ ਅਪਡੇਟ ਦੇ ਨਾਲ। ਤਦ ਤੱਕ ਲਈ ਤੁਸੀਂ ਦੇਖਦੇ ਰਹੋ ਸੁੱਖ ਟੀਵੀ ਤੇ ਨਵੇਂ ਸਰੋਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।